ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲੇ ਕੁਲਦੀਪ ਸਿੰਘ ਦਾ ਪਰਿਵਾਰ ਪਹੁੰਚਿਆ ਮੋਰਚਰੀ ਹਾਊਸ ਪਟਿਆਲਾ। ਕੁਲਦੀਪ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਹੜਾ ਵਿਆਹਿਆ ਹੋਇਆ ਸੀ ਤੇ ਉਸ ਦਾ ਇੱਕ 3 ਸਾਲ ਦਾ ਬੇਟਾ ਹੈ ਤੇ 3 ਕੁ ਮਹੀਨੇ ਦੀ ਬੇਟੀ ਹੈ। ਕੁਲਦੀਪ ਪੰਜਵੀਂ ਪਾਸ ਹੈ, ਜਿਸ ਕਰਕੇ ਉਹ ਬੇਰੁਜ਼ਗਾਰ ਸੀ। ਖੇਤੀਬਾੜੀ ਵਿੱਚ ਹੀ ਬਾਪੂ ਨਾਲ ਹੱਥ ਵਟਾਉਂਦਾ ਸੀ। ਕੁਲਦੀਪ ਦੇ ਪਿਤਾ ਨੇ ਦੱਸਿਆ ਕਿ ਕੁਲਦੀਪ ਪਰਸੋਂ ਦੀ ਰਾਤ ਨੂੰ ਇਹ ਕਹਿ ਕੇ ਘਰੋਂ ਗਿਆ ਸੀ ਕਿ ਮੈਂ ਥੋੜ੍ਹੇ ਸਮੇਂ ਵਿੱਚ ਘਰ ਵਾਪਸ ਆ ਰਿਹਾ, ਲੇਕਿਨ ਜਦੋਂ ਉਹ ਸ਼ਰਾਬ ਦੀ ਬੋਤਲ ਹੱਥ ਵਿੱਚ ਲੈ ਕੇ ਘਰ ਪਹੁੰਚਿਆ ਤਾਂ ਉਸਨੇ ਅਗਲੇ ਦਿਨ ਸਾਨੂੰ ਦੱਸਿਆ ਕਿ ਮੈਨੂੰ ਕੁਝ ਦਿਖ ਨਹੀਂ ਰਿਹਾ, ਜਿਸ ਤੋਂ ਬਾਅਦ ਅਸੀਂ ਉਸ ਨੂੰ ਕਿਹਾ ਕਿ ਤੈਨੂੰ ਹਸਪਤਾਲ ਲੈ ਕੇ ਜਾਂਦੇ ਹਾਂ ਤੇ ਉੱਥੇ ਤੈਨੂੰ ਦਿਖਾਉਂਦੇ ਹਾਂ ਤੇ ਤੂੰ ਹੌਸਲਾ ਰੱਖ, ਠੀਕ ਹੋ ਜਾਵੇਂਗਾ। ਇੰਨੇ ਵਿੱਚ ਹੀ ਸਾਨੂੰ ਪੁਲਿਸ ਦਾ ਫੋਨ ਆਇਆ ਕਿ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ ਫੜੇ ਨੇ, ਜਿਹੜੇ ਨਕਲੀ ਸ਼ਰਾਬ ਵੇਚਦੇ ਨੇ, ਤੁਹਾਡਾ ਮੁੰਡਾ ਵੀ ਇੱਥੋਂ ਦੀ ਹੀ ਲੈ ਕੇ ਗਿਆ ਹੈ, ਸਾਨੂੰ ਉਸ ਬਾਰੇ ਦੱਸੋ। ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਵਿੱਚ ਇਹ ਬੋਤਲ ਪਈ ਹੈ ਜਿਹੜਾ ਸਾਡਾ ਬੇਟਾ ਲੈ ਕੇ ਆਇਆ ਹੈ। ਸਾਡਾ ਬੇਟਾ ਉਸ ਸ਼ਰਾਬ ਨੂੰ ਪੀਣ ਕਾਰਨ ਬਿਮਾਰ ਹੋਇਆ। ਉਸ ਤੋਂ ਬਾਅਦ ਪੁਲਿਸ ਸਾਡੇ ਘਰ ਆਈ ਤੇ ਉਹ ਜ਼ਹਿਰੀਲੀ ਸ਼ਰਾਬ ਦੀ ਬੋਤਲ ਆਪਣੇ ਨਾਲ ਲੈ ਗਈ, ਲੇਕਿਨ ਇਸ ਸ਼ਰਾਬ ਦੇ ਨਾਲ ਸਾਡੇ ਮੁੰਡੇ ਦੀ ਮੌਤ ਹੋਈ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਕਰਕੇ ਇਹ ਸਾਰਾ ਹਾਦਸਾ ਹੋਇਆ। ਇਸ ਮੌਕੇ ਪਰਿਵਾਰ ਵਾਲਿਆਂ ਨੇ ਹੋਰ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਕੀ ਨਾਮ ਹੈ ਬਾਈ ਆਪਣਾ?
ਜੰਟਾ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਧਨੌਲੀ ਖੁਰਦ ਤੋਂ।
ਹਾਂਜੀ?
ਧਨੌਲੀ ਖੁਰਦ ਤੋਂ।
ਕਿਹੜਾ ਜ਼ਿਲ੍ਹਾ, ਕਿਹੜਾ ਪੈਂਦਾ?
ਸੰਗਰੂਰ।
ਕੀ ਕੀ ਹੋਇਆ ਤੁਹਾਡਾ ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦੇ ਸੀਗੇ?
ਇਹ ਮੇਰਾ ਮੁੰਡਾ ਜੀ।
ਕੀ ਨਾਮ ਸੀ ਇਹਨਾਂ ਦਾ?
ਕੁਲਦੀਪ ਸਿੰਘ।
ਕਿੰਨੀ ਉਮਰ ਹੈ ਇਹਨਾਂ ਦੀ?
26 ਸਾਲ ਦਾ ਜੀ।
ਕੀ ਹੋਇਆ ਕੀ ਹੈ?
ਇਹ ਦਾਰੂ ਦੂਰੂ ਲੈ ਆਈ ਕਿਤੇ ਮੁੰਡਿਆਂ ਨਾਲ ਰਲ ਕੇ ਪੀ ਲਈ।
ਹੂੰ ਹੂੰ
ਚੱਲ ਮੈਂ ਕਾਕੰਡੇ ਨੂੰ ਵਗ ਗਿਆ ਦੂਏ ਦਿਨ ਤੜਕੀ।
ਹੂੰ
ਇਹ ਪਿਆ ਦਿਨ ਚੜ੍ਹੇ ਉੱਠਦਾ ਹੁੰਦਾ, ਜਦੋਂ ਨੂੰ ਅਸੀਂ ਕਾਕੰਡਾ ਲੈ ਕੇ ਆਏ, ਉਹ ਕਹਿੰਦਾ ਮੈਨੂੰ ਦਿਖਣੋਂ ਹਟ ਗਿਆ।
ਹੂੰ। ਅੱਛਾ, ਫਿਰ ਉਸ ਤੋਂ ਬਾਅਦ?
ਹਾਂਜੀ। ਫਿਰ ਉਸ ਤੋਂ ਬਾਅਦ ਚਾਹ ਚੂਹ ਪੀਤੀ, 2 ਵਜੇ ਇੰਨੇ ਨੂੰ ਮੈਨੂੰ ਪੁਲਿਸ ਵਾਲਿਆਂ ਦਾ ਫੋਨ ਆਇਆ ਥਾਣੇ 'ਚੋਂ।
ਹੂੰ
ਉਹ ਕਹਿੰਦੇ ਵੀ ਤੁਹਾਡਾ ਮੁੰਡਾ ਫਲਾਨੇ ਬੰਦੇ ਤੋਂ ਸ਼ਰਾਬ ਲਿਆਇਆ। ਮੈਂ ਕਿਹਾ, ਮੈਂ ਪੁੱਛਿਆ, ਕਹਿੰਦੇ ਹਾਂ ਜੀ।
ਹੂੰ
ਉਹ ਕਹਿੰਦੇ ਪੀਓ ਨਾ, ਕਹਿੰਦੇ ਇਹ ਤਾਂ ਜ਼ਹਿਰ ਆ। ਉਹ ਜਦੋਂ ਆ ਗਏ ਸਾਨੂੰ ਸੰਗਰੂਰ ਹਸਪਤਾਲ 'ਚ ਦਾਖਲ ਕਰ ਗਏ।
ਹੂੰ ਹੂੰ।
ਜਿਹੜੀ ਬਚੀ ਪਈ ਤੀ ਉਹ ਉਹਨਾਂ ਨੂੰ ਚੁਕਾ।
ਅੱਛਾ, ਮਤਲਬ ਇਹ ਨਜਾਇਜ਼ ਗਲਤ ਸ਼ਰਾਬ ਪੀਣ ਦੇ ਕਰਕੇ ਹੋਇਆ?
ਹਾਂ ਹਾਂ ਜੀ।
ਸ਼ਰਾਬ ਕਿੱਥੋਂ ਲੈ ਕੇ ਆਇਆ ਸੀ ਉਹ?
ਉਹ ਤਾਂ ਗੁੱਜਰਾਂ ਤੋਂ ਲਿਆਏ ਤੀ।
ਸ਼ਰਾਬ ਕਿੱਥੇ, ਪੰਜਾਬ ਦੀ ਸੀ?
Punjab ਦੀ ਨਹੀਂ ਤੀ ਜੀ, ਹਰਿਆਣੇ ਦੀ।
ਹਰਿਆਣੇ ਦੀ ਸੀ।
ਹਾਂ।
ਤੁਹਾਡੇ ਪਿੰਡ ਦੇ ਕੋਈ ਹੋਰ ਬੰਦਿਆਂ ਨੇ ਵੀ ਪੀਤੀ ਉਹ ਸ਼ਰਾਬ?
ਨਾ ਜੀ।
ਅੱਛਾ, ਤੁਹਾਡੇ ਨਾਲ ਆਲੇ ਦੁਆਲੇ ਕੋਈ ਕਿਤੇ ਹੋਰ?
ਨਾ ਨਾ, ਇਹ ਇਕੱਲੇ ਨਹੀਂ ਪੀਤੀ ਤੀ।
ਤੇ ਹੁਣ ਉਸ ਤੋਂ ਬਾਅਦ ਹੀ ਮੌਤ ਹੋ ਜਾਂਦੀ ਆ?
ਉਦੋਂ ਬਾਅਦ ਜਿਹੜੇ ਗੁੱਜਰਾਂ ਦੇ ਨੇ ਪੀਤੀ ਤੀ ਕਈ ਬੰਦਿਆਂ ਨੇ, ਉਹਨਾਂ ਦੀ ਮੌਤ ਹੋ ਗਈ।
ਉਹਨਾਂ 'ਚੋਂ ਕਿੰਨੇ ਕੁ ਗੁਜ਼ਰੇ ਆ, ਕਿੰਨੇ?
2-3 ਬੰਦੇ ਮਰ ਗਏ ਜੀ।
ਅੱਛਾ, ਮਤਲਬ ਟੋਟਲ 4 ਬੰਦੇ ਹੈਗੇ ਆ।
ਹਾਂ, ਨਾ ਉਹ ਆਪਣੇ ਅਲੱਗ ਪਿੰਡ ਦੇ ਨੇ।
ਉਹ ਅਲੱਗ ਪਿੰਡ ਦੇ ਨੇ।
ਹਾਂ।
ਤੇ ਜਦੋਂ ਫਿਰ ਤੁਸੀਂ ਪਟਿਆਲੇ ਲੈ ਕੇ ਆਏ ਤਾਂ ਇੱਥੇ ਆ ਕੇ ਫਿਰ
ਉਰੇ ਤਾਂ ਬਸ ਪੂਰੀ ਹੋ ਰਿਹਾ ਸੀ।
ਅੱਛਾ, ਹੁਣ ਪੋਸਟਮਾਰਟਮ ਹੋ ਗਿਆ ਉਦੋਂ ਦਾ?
ਹਜੇ ਤਾਂ ਜੀ ਹੋਇਆ ਨੂੰ, ਜਦੋਂ ਆਉਣਗੇ ਬੰਦੇ ਪੁਲਿਸ ਵਾਲੇ ਫੇਰ ਹੋਊਗਾ।
ਅੱਛਾ, ਸੰਗਰੂਰ ਪੁਲਿਸ ਆਏਗੀ ਜਦੋਂ?
ਹਾਂ, ਉਹ ਸਾਨੂੰ ਦਾਖਲ ਕਰ ਗਈ ਤੀ।
ਅੱਛਾ।
ਉਹ ਫਿਰ ਡਾਕਟਰ ਨੇ ਸਾਨੂੰ ਉਰੇ ਦਾ ਪਰਚਾ ਕੱਟ।
ਉਸ ਮਾਮਲੇ 'ਚ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਉੱਥੇ?
ਨਾ ਜੀ, ਉੱਥੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਬੰਦਾ ਫੜਿਆ ਗਿਆ ਜਿਸ ਤੋਂ ਸ਼ਰਾਬ ਲਿਆਂਦੀ ਸੀ?
ਹਾਂ ਜੀ, ਉਹ ਨਾ ਫੜਿਆ ਗਿਆ, ਤਾਂ ਹੀ ਪਤਾ ਲੱਗਿਆ।
ਅੱਛਾ। ਤੇ
ਉਹਨਾਂ ਨੂੰ ਉਸੇ ਨੇ ਦੱਸਿਆ ਜੀ ਮੈਂ ਫਲਾਣੇ ਫਲਾਣੇ ਨੂੰ ਦਾਰੂ ਦਿੱਤੀ ਆ।
ਅੱਛਾ।
ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੀ ਕਰਾਂਗੇ ਜੀ ਅਸੀਂ, ਹੁਣ ਕੀ ਮੰਗ ਕਰੀਏ?
ਹੂੰ ਹੂੰ।
ਇਹ ਕੋਈ ਕੁਛ ਮੇਰੇ ਨਹੀਂ, ਉਹ ਦੇਖ ਸਾਨੂੰ ਨਹੀਂ ਪਤਾ ਕੁਦਰਤੀ ਜਵਾਕ ਦੀ ਖਬਰ ਲਿਹਾਜ਼ ਲੂਜ ਕਿਵੇਂ ਆਇਆ, ਕਿਵੇਂ ਉਹ ਹੋਇਆ।
ਇਹ ਪਹਿਲਾਂ ਵੀ ਉੱਥੇ ਸ਼ਰਾਬ ਉੱਥੇ ਕੋਈ ਵੇਚਦੇ ਰਹੇ ਆ ਇੱਦਾਂ ਦੀ? ਅੱਛਾ। ਹੁਣ
ਵੀ ਚਲੋ ਜੇ ਹੁਣ ਕੋਈ ਗਲਤ ਸਟੈਪ ਹੋਇਆ ਤਾਂ ਆਪਾਂ ਨੂੰ ਪਤਾ ਲੱਗਿਆ।
ਮਤਲਬ ਇਹ ਦੂਜੇ ਸਟੇਟ ਦੀ ਸ਼ਰਾਬ ਪੀਣ ਦੇ ਨਾਲ ਹੀ ਇਹ ਉਹਦੀ ਮੌਤ ਹੋਈ ਹੈ।
ਹਾਂ, ਐਂ ਤਾਂ ਹੁਣ ਦੁਨੀਆ ਪੀਂਦੀ ਹੈ ਜੀ।
ਫਿਰ ਉਹ ਜਿਹੜੀ ਬਾਕੀ ਸ਼ਰਾਬ ਸੀ ਪੁਲਿਸ ਨੇ ਪਕੜ ਲਈ?
ਹਾਂ, ਉਹ ਤੁਹਾਨੂੰ ਇਹ ਦੇ ਦਿੱਤੀ ਅਸੀਂ।
ਡਾਕਟਰ ਸਾਹਿਬ, ਕਿੰਨੇ ਜਿਹੜੇ ਗੁੱਜਰਾ ਪਿੰਡ ਐਕਸੀਡੈਂਟ ਹੋਇਆ ਹੈ, ਕਿੰਨੇ ਹੁਣ ਤੱਕ ਦੀ ਡੈਥ ਹੋ ਚੁੱਕੀ ਹੈ?
ਸਾਡੇ ਕੋਲ ਟੋਟਲ 17 ਪੇਸ਼ੈਂਟ ਆਏ ਸੀਗੇ। ਜੋ ਚਾਰ ਮਰੀਜ਼ ਸੀਗੀ, ਉਹਨਾਂ ਦੀ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਡੈਥ ਹੋ ਚੁੱਕੀ ਸੀਗੀ। ਜਿਹੜੇ ਬਾਕੀ ਪੇਸ਼ੈਂਟ ਸੀ, ਉਹਨਾਂ ਨੂੰ ਅਸੀਂ ਨੇ ਪਟਿਆਲੇ ਰੈਫਰ ਕੀਤਾ ਸੀਗਾ ਅਤੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਚਾਰ ਮਰੀਜ਼ ਨੇ, ਉਹਨਾਂ ਦੀ ਡੈਥ ਹੈ ਉਹ ਹੋ ਚੁੱਕੀ ਹੈਗੀ।
ਟੋਟਲ ਕਿੰਨੇ ਜਿਹੜੀ ਡੈਥ ਹੈ ਜੀ ਹੁਣ ਤੱਕ ਹੋਈ?
ਟੋਟਲ ਜੀ 8 ਡੈਥ ਹੋ ਚੁੱਕੀਆਂ ਨੇ।
ਕਿੰਨੇ ਪੇਸ਼ੈਂਟ ਹੁਣ ਇਸ ਟਾਈਮ ਐਡਮਿਟ ਹੈ ਜੀ ਹਸਪੀਟਲ?
ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਇਸ ਟਾਈਮ ਜੀ ਚਾਰ ਪੇਸ਼ੈਂਟ ਮਰੀਜ਼ ਸਾਡੇ ਕੋਲ ਦਾਖਲ ਨੇ।
ਉਹਨਾਂ ਦੀ ਪੋਜੀਸ਼ਨ, ਸਿਹਤ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ?
ਹਾਂ, ਜਿਹੜੀ ਜਨਰਲ ਕੰਡੀਸ਼ਨ ਹੈਗੀ ਉਹ ਸਟੇਬਲ ਹੈਗੀ। ਮੈਂ ਸਵੇਰੇ 5 ਵਜੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆ ਗਿਆ, ਉਹ ਚੜ੍ਹਦੀਆਂ ਕਲਾ ਵਿੱਚ ਹਨ।
ਕੀ ਪਿੰਡ ਦੇ ਵਿੱਚ ਹੋਰ ਵੀ ਸਰਵੇ ਕੀਤਾ ਜਾ ਰਿਹਾ ਹੈ ਕਿ ਲੋਕਾਂ ਦੀ ਸਿਹਤ ਨੂੰ ਲੈ ਕੇ ਕੋਈ ਚੈੱਕਅਪ ਕੀਤਾ ਜਾ ਰਿਹਾ ਹੈ?
ਹਾਂ, ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਸ੍ਰੀ ਜਤਿੰਦਰ ਜੋਰਵਾਲ ਜੀ ਦੇ ਆਦੇਸ਼ਾਂ ਦੇ ਮੁਤਾਬਕ ਅਸੀਂ ਸਿਹਤ ਮਹਿਕਮੇ ਅਤੇ ਹੋਰ ਮਹਿਕਮੇ ਨਾਲ ਮਿਲ ਕੇ ਟੀਮਾਂ ਬਣਾ ਦਿੱਤੀਆਂ ਹਨ, ਜਿਹੜੀਆਂ ਕਿ ਘਰ ਘਰ ਜਾ ਕੇ ਮਰੀਜ਼ਾਂ ਦਾ ਐਗਜ਼ਾਮਨ ਕਰਨਗੀਆਂ ਅਤੇ ਜੇਕਰ ਕੋਈ ਸ਼ੱਕੀ ਮਰੀਜ਼ ਹੋਊਗਾ, ਉਹਨੂੰ ਤੁਰੰਤ ਸਿਵਲ ਹਸਪਤਾਲ ਸੰਗਰੂਰ ਉਹ ਰੈਫਰ ਕਰਨਗੀਆਂ, ਜਿਨ੍ਹਾਂ ਦਾ ਇੱਥੇ ਇਲਾਜ ਹੈ ਉਹ ਮੁਫਤ ਕੀਤਾ ਜਾਏਗਾ।
ਠੀਕ ਠੀਕ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।